ਭੈਣ ਤੇ ਭਰਾ ਦਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਅਤੇ ਚੰਗੇ ਮਾੜੇ ਦੇ ਵਾਸਤੇ ਭੈਣ ਭਰਾ ਇੱਕ ਦੂਜੇ ਨੂੰ ਜ਼ਰੂਰ ਸਮਝਾਉਂਦੇ ਨੇ। ਪਰ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਮੁੰਡੇ ਅਤੇ ਕੁੜੀ ਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ, ਤਾਂ ਇਹ ਉਹ ਭੈਣ ਭਰਾ ਨੇ ਜਿਨ੍ਹਾਂ ਨੇ ਇੱਕ ਦੂਜੇ ਨੂੰ ਰੋਕਣਾ ਤਾਂ ਕੀ ਸੀ, ਬਲਕਿ ਦੋਨਾਂ ਨੇ ਮਿਲ ਕੇ ਗਲਤ ਕੰਮ ਕੀਤਾ। ਜੀ ਹਾਂ, ਦੱਸ ਦਈਏ ਕਿ ਮਾਨਸਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਇਹਨਾਂ ਦੋਨੇ ਭੈਣ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਕ੍ਰਿਪਟੋ ਕਰੰਸੀ ਦੀ ਆੜ ਦੇ ਵਿੱਚ ਫਰਜ਼ੀ ਵੈਬਸਾਈਟ ਦੇ ਜ਼ਰੀਏ ਲੋਕਾਂ ਦੇ ਨਾਲ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਕਰਨ ਵਾਲੇ ਇਸ ਭੈਣ ਭਰਾ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸ਼ਿਕਾਇਤਕਰਤਾ ਸੁਖਦੇਵ ਸਿੰਘ ਨਿਵਾਸੀ ਬੁਢਲਾਡਾ ਨੇ ਦੱਸਿਆ ਹੈ ਕਿ ਦੀਪਤੀ ਸੈਣੀ ਅਤੇ ਉਸਦੇ ਭਰਾ ਚਾਹਤ ਸੈਣੀ ਨੇ ਫਰਜ਼ੀ ਵੈਬਸਾਈਟ ਬਣਾ ਕੇ ਉਸਦੇ ਨਾਲ ਠੱਗੀ ਮਾਰੀ ਅਤੇ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਇਹ ਜੀ ਮੈਂ ਇੱਕ ਦਰਖਾਸਤ ਦਿੱਤੀ ਸੀਗੀ ਜੀ ਤਕਰੀਬਨ ਜੁਲਾਈ 2024 ਦੇ ਵਿੱਚ ਜੀ, ਤੇ ਉਹਦੇ FIR ਕੱਟ ਗਈ ਸੀਗੀ ਜੀ ਜਨਵਰੀ 2025 ਦੇ ਵਿੱਚ। ਇਹ ਕ੍ਰਿਪਟੋ ਕਰੰਸੀ ਦਾ ਮਾਮਲਾ ਜੀ। ਇੱਕ ਸੁਖਦੇਵ ਸਿੰਘ ਔਰ ਦੀਪਤੀ ਸੈਣੀ ਤੇ ਚਾਹਤ ਸੈਣੀ, ਇਹ ਤਿੰਨ ਵਿਅਕਤੀ ਸੀ ਜੋ ਆਪਸ ਦੇ ਵਿੱਚ ਪਾਰਟਨਰ ਸੀ। ਇਹਨਾਂ ਨੇ ਇੱਕ ਜਾਲੀ ਵੈਬਸਾਈਟਾਂ ਤਿਆਰ ਕਰਕੇ ਇੱਕ ਜਾਲੀ ਕੁਆਇਨ ਤਿਆਰ ਕੀਤਾ, ਜਿਹਦੇ ਵਿੱਚ ਮੇਰੇ ਵੀ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਇਹਨਾਂ ਨੇ ਇਨਵੈਸਟ ਕਰਵਾਏ ਜੀ, ਤੇ ਬਹੁਤ ਵੱਡੀ ਠੱਗੀ ਇਹਨਾਂ ਨੇ ਕਰੋੜਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਯਾਨੀ ਕਿ ਇਹਨਾਂ ਨੇ ਮਾਰੀ ਸੀਗੀ ਜੀ। ਤੇ ਦੋ ਫਰਾਰ ਸੀ ਤਿੰਨੋਂ ਜੀ। ਤਾਂ ਜਿਹੜਾ ਸੁਖਦੇਵ ਸਿੰਘ ਆ, ਉਹ ਤਾਂ ਬਰਨਾਲਾ ਪੁਲਿਸ ਨੇ ਅਗਸਤ ਦੇ ਵਿੱਚ ਯਾਨੀ ਕਿ ਉਹਨੂੰ ਗ੍ਰਿਫਤਾਰ ਕੀਤਾ ਸੀ, ਅਲੱਗ ਇੱਕ ਉਹਨਾਂ ਤੇ FIR ਸੀ ਉੱਥੋਂ। ਔਰ ਇਹ ਦੋਨੋਂ ਹਜੇ ਫਰਾਰ ਸੀਗੇ ਜੀ, ਜੋ ਕਿ ਰਾਤ ਸਰਚ ਹੋਏ ਨੇਗੇ ਤੇ ਸਵੇਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ ਜੀ। ਲਗਭਗ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਸਾਈਬਰ ਨੇ ਬੜੀ ਮਿਹਨਤ ਨਾਲ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ, ਤੇ ਅੱਜ ਪੇਸ਼ ਕਰਨਗੇ ਜੀ ਅੱਜ ਸ਼ਾਇਦ, ਤੇ ਅੱਗੇ ਇਨਸਾਫ ਮਿਲਣ ਦੀ ਮੈਨੂੰ ਪੂਰੀ ਪੂਰੀ ਆਸ। ਇਹ ਮੇਰੇ ਕੁਛ ਨਾਲ ਦੋਸਤ ਵੀ ਸੀਗੇ ਜੀ। ਅਸੀਂ ਤਕਰੀਬਨ 3.5 ਕਰੋੜ ਰੁਪਏ ਦਾ ਇਹ ਮਸਲਾ ਜਿਹੜਾ ਉਹ ਸਾਡਾ ਹੈਗਾ ਜੀ।
ਕੋਈ ਤੁਹਾਨੂੰ ਪੈਸਾ ਵਾਪਸ ਆਇਆ?
ਸਾਨੂੰ ਨਾ ਜੀ, ਕੋਈ ਪੈਸਾ ਵਾਪਸ ਨਹੀਂ ਆਇਆ ਜੀ।
ਕੋਈ ਤੁਹਾਨੂੰ ਚੈੱਕ ਵਗੈਰਾ ਦਿੱਤੇ, ਕੀ ਦਿੱਤਾ?
ਹਾਂਜੀ, ਇਹਨੇ ਦੋ ਵਾਰ ਸਾਡੇ ਨਾਲ ਮਤਲਬ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਇਹਨੇ ਸਾਨੂੰ 1 ਕਰੋੜ 10 ਲੱਖ ਰੁਪਏ ਦਾ ਚੈੱਕ ਵੀ ਦਿੱਤਾ ਜੀ। ਫਿਰ ਇਹਨੇ ਸਾਨੂੰ ਦੋ ਚੈੱਕ ਦਿੱਤੇ, ਇੱਕ 81 ਲੱਖ ਰੁਪਏ ਦਾ, ਇੱਕ 99 ਲੱਖ ਰੁਪਏ ਦਾ ਚੈੱਕ, ਤੇ ਮੇਰਾ ਦੋਸਤ ਹੈ ਕਿ ਉਹਨੂੰ ਇਹਨੇ 15-15 ਲੱਖ ਰੁਪਏ ਦੇ ਤਿੰਨ ਚੈੱਕ ਵੀ ਦਿੱਤੇ ਜੀ। ਤੇ ਹਾਂ, ਉਹਨੂੰ ਥੋੜ੍ਹੀ ਜਿਹੀ ਅਮਾਊਂਟ ਵੀ ਪਾਈ ਸੀ ਇੱਕ ਵਾਰ। ਉਸ ਤੋਂ ਬਾਅਦ ਇਹ ਫਿਰ ਚੈੱਕ ਨੇ ਜਿਹੜੇ ਇਹਦੇ ਬਾਉਂਸ ਹੋਣ ਲੱਗ ਗਏ ਜੀ। ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹ ਜਿਹੜਾ ਹੈਗਾ ਗਾ ਦਰਖਾਸਤ ਉਹ ਰੀਓਪਨ ਕਰਾਈ ਤੇ ਮਾਨਯੋਗ SSP ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਤੇ ਦੁਬਾਰਾ ਫਿਰ ਇਹਦੇ ਉੱਤੇ ਕਾਰਵਾਈ ਹੈ ਜਿਹੜੀ ਹੋਈ ਜੀ।
ਉੱਥੇ ਇਸ ਸਬੰਧ ਦੇ ਵਿੱਚ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਇਹਨਾਂ ਤਿੰਨ ਲੋਕਾਂ ਦੇ ਵੱਲੋਂ ਰਲ ਕੇ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਜਾਂਦੀਆਂ ਸੀ। ਇੱਕ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਤੇ ਇਹਨਾਂ ਦੋਨਾਂ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਇਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ।
ਇਹ ਜਿਹੜਾ ਮਾਮਲਾ ਹੈਗਾ ਨਾ, ਇਹ ਕ੍ਰਿਪਟੋ ਕਰੰਸੀ ਦੇ ਨਾਂ ਤੇ ਇਹਨਾਂ ਨੇ ਜਾਲੀ ਵੈਬਸਾਈਟਾਂ ਬਣਾ ਕੇ ਲੋਕਾਂ ਤੋਂ ਪੈਸੇ ਲਵਾ ਕੇ ਇਹ ਕਾਫੀ ਵਿਅਕਤੀਆਂ ਤੋਂ ਪੈਸੇ ਇਹਨਾਂ ਨੇ ਹਾਸਲ ਕੀਤੇ ਸੀ ਤੇ ਇਹਨਾਂ ਦੇ ਵਿੱਚ ਇਹ ਤਿੰਨ ਦੋਸ਼ੀ ਸੀ। ਇੱਕ ਨੂੰ ਪਹਿਲਾਂ ਅਰੈਸਟ ਕੀਤਾ ਗਿਆ। ਅੱਜ ਦੋ ਦੋਸ਼ੀ ਕਾਫੀ ਚਿਰ ਤੋਂ ਸਾਨੂੰ ਲੋੜੀਂਦੇ ਸੀ, ਉਹਨਾਂ ਨੂੰ ਅਸੀਂ ਅੱਜ ਖਰੜ ਤੋਂ ਲਿਆ ਕੇ ਅੱਜ ਪੇਸ਼ ਮਾਨਯੋਗ ਅਦਾਲਤ ਵਿੱਚ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ
ਇਹਨਾਂ ਤੇ ਸਰ ਕਿਹੜਾ ਕਿਹੜਾ ਮੁਕੱਦਮਾ, ਧਾਰਾ ਕਿਹੜੀ ਕਿਹੜੀ ਸੀ?
ਇਹਨਾਂ ਤੇ 420, 465, 467।
ਇਹ ਮਾਮਲਾ ਕਦੋਂ ਦਰਜ ਹੋਇਆ ਸੀ ਸਰ?
ਇਹ ਜਨਵਰੀ 2025 ਦੇ ਵਿੱਚ ਦਰਜ ਹੋਏ ਸੀ।
ਤੇ ਹੁਣ ਤੁਸੀਂ ਇਹਨਾਂ
ਖੈਰ, ਦੱਸ ਦਈਏ ਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਆਨਲਾਈਨ ਠੱਗੀਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਲੋਕਾਂ ਨੂੰ ਗਲਤ ਤਰੀਕੇ ਦੇ ਨਾਲ ਆਪਣੇ ਝਾਂਸੇ ਦੇ ਵਿੱਚ ਫਸਾਇਆ ਜਾਂਦਾ ਤੇ ਬਾਅਦ ਦੇ ਵਿੱਚੋਂ ਪਤਾ ਲੱਗਦਾ ਕਿ ਇਹ ਤਾਂ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਕਰ ਗਿਆ। ਤੇ ਅਜਿਹੀਆਂ ਗੱਲਾਂ ਤੋਂ ਤੁਸੀਂ ਵੀ ਸੁਚੇਤ ਰਿਹਾ ਕਰੋ, ਕਿਤੇ ਵੀ ਆਪਣੇ ਪੈਸੇ ਇਨਵੈਸਟ ਕਰਨ ਤੋਂ ਪਹਿਲਾਂ ਉਸ ਦੀ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।